ਇੱਕ ਫੋਟੋ ਕਰੀਏ ਆਪਣੇ ਪੂਰੀ ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਦਾ ਬੁਰੀ ਤੋਂ ਬੋਲਦਾ ਸਾਡੇ ਦੇਸ਼ਾਂ ਦੇ ਪ੍ਰਸ਼ੇਸ਼ ਅਮਰਸਰ ਪੁਲਿਸ ਕਮਿਸ਼ਨਰੇਟ ਪੁਲਿਸ ਸਟੇਸ਼ਨ ਛਾਟਾ ਨੇ ਆਪਣਾ ਦੋ ਐਫ ਆਈ ਆਰ ਜਿਹੜੀ ਪਹਿਲਾਂ ਦਰਜ ਹੋਈਆਂ ਸੀ ਸਨਾਚਿੰਗ ਦੀਆਂ ਉਹ ਟਰੇਸ ਕੀਤੀਆਂ ਸਨਾਚਿੰਗ ਤੇ ਚੋਰੀ ਦੀਆਂ ਉਹਦੇ ਵਿੱਚ ਅਸੀਂ ਦੋ ਕਿਊਜ਼ ਰੈਸਟ ਕੀਤੇ ਹੈ ਇੱਕ ਹੈਗਾ ਗੁਰਪ੍ਰੀਤ ਸਿੰਘ ਤੇ ਦੂਸਰਾ ਹੈਗਾ ਮਨਦੀਪ ਸਿੰਘ ਇਹਨਾਂ ਦੀ ਉਮਰ ਲਗਭਗ 29-30 ਸਾਲ ਹੈ ਗਈ ਹੈ ਜੀ ਤੇ ਅ तकरीबन 9ਵੀਂ 10ਵੀਂ ਕਲਾਸ ਤੱਕ ਦੋਨੋਂ ਪੜ੍ਹੇ ਹੈ ਤੇ ਜਿਹੜਾ ਮਨਦੀਪ ਸਿੰਘ ਹੈ ਜਿਹੜਾ ਗੁਰਪ੍ਰੀਤ ਸਿੰਘ ਹੈ ਉਹ ਕੰਮ ਕਰਦਾ ਹੈ ਜੀ ਇੱਥੇ ਇੱਕ ਸਲੂਨ ਹੈਗਾ ਅ ਅਮਸਦ ਯਾਤੀ ਉੱਥੇ ਕੰਮ ਕਰਦਾ ਹੈ ਤੇ ਜਿਹੜਾ ਮਨਦੀਪ ਸਿੰਘ ਹੈ ਉਹ ਕੰਮ ਕਰਦਾ ਹੈ ਜੀ ਇੱਥੇ ਡੇਰੀ ਦੇ ਵਿੱਚ ਤੇ ਇਹਨਾਂ ਤੋਂ ਅਸੀਂ ਅ ਆਪਣਾ ਇੱਕ 에어건 ਪਿਸਟਲ ਰਿਕਵਰ ਕੀਤੀ ਹੈ 6 ਮੋਟਰਸਾਈਕਲ ਤੇ ਇੱਕ ਮੋਬਾਈਲ ਫੋਨ ਇਹਨਾਂ ਤੋਂ ਫਿਲਹਾਲ ਰਿਕਵਰ ਕੀਤਾ ਹੈ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ ਇਹਦੇ ਖਿਲਾਫ ਪਹਿਲਾਂ ਵੀ ਤਿੰਨ ਮੁਕਦਮੇ ਸਿਗੇ ਅ ਦੋ ਮੁਕਦਮੇ ਤਾਂ ਆਪਣਾ ਸਗੇ ਅੰਮ੍ਰਿਤਸਰ ਕਮਿਸ਼ਨਰੇਟ ਦੇ ਤੇ ਇੱਕ ਅੰਮ੍ਰਿਤਸਰ ਦਿਹਾਤੀ ਦਾ ਮੁਕਦਮਾ ਸਿਗਾ ਤੇ ਮਨਦੀਪ ਸਿੰਘ ਤੇ ਹਾਲੇ ਫਿਲਹਾਲ ਕੋਈ ਵੀ ਮੁਕਦਮਾ ਨਹੀਂ ਸੀ ਤੇ ਇਹਨਾਂ ਨੂੰ ਅਸੀਂ ਜਦੋਂ ਰੈਸਟ ਕੀਤਾ ਇਹਨਾਂ ਦੇ ਪੁੱਛਗੇਸ ਤੇ ਦੋ ਵਾਰ ਦਾ ਤਾਂ ਹੋਰ ਟਰੇਸ ਹੋਈਆਂ ਜਿਹੜੀ ਇਹਨਾਂ ਨੇ ਸਨੇਚਿੰਗ ਕੀਤੀ ਸੀ ਇੱਕ 4000 ਰੁਪਏ ਦੀ ਮੀਰਾ ਕੋਟ ਰੋਡ ਤੇ ਤੇ ਦੂਸਰੀ ਇੱਕ ਕੀਤੀ ਸੀ ਸਿਲਵਰ ਚੇਨ ਕੈਂਟ ਏਰੀਆ ਦੇ ਥਾਣੇ ਇਨਾਂ ਨੇ ਸਨੇਚ ਕੀਤੀ ਸੀ ਤੇ ਅਸੀਂ ਇਹਨਾਂ ਦਾ ਰਿਮਾਂਡ ਲੱਗਦਾ ਹੈ ਤੇ ਆਪਣਾ ਹੋਰ ਵੀ ਇਹਨਾਂ ਦਾ ਪੁੱਛਗਿਛ ਕਰ ਰਹੇ ਹਾਂ ਹੋਰ ਇਹਨਾਂ ਨੇ ਕਿਤੇ ਕਿਤੇ ਵਾਰਦਾਤਾ ਕੀਤੀਆਂ ਤੇ ਅਸੀਂ ਜਿਹੜੀ ਬਾਕੀ ਵੀ ਹੋਰ ਵੀ ਕਿਤੇ ਐਫ ਆਈ ਆਰਸ ਹੋਈਆਂ ਜਾਂ ਹੋਰ ਕੋਈ ਇਹਨਾਂ ਨੇ ਅਨੋਟਿਸ ਵੀ ਕਹੀਆਂ ਵਾਰਦਾਤਾਂ ਉਹ ਵੀ ਅਸੀਂ ਅ ਟਰੇਸ ਕਰਾਂਗੇ ਦੀ ਤੇ ਜਿਹੜਾ ਹੈਗਾ ਜਿਹੜੀ ਹੋਰ ਦੋ ਵਾਰਦਾਤਾਂ ਹੋਈਆਂ ਸੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਇੱਕ ਸਿਲਵਰ ਚੀਨ ਉਹ ਵੀ ਇਹਨਾਂ ਨੇ ਕਿਤੀ ਸੀ ਤੇ 4000 ਰੁਪਏ ਵੀ ਤੇ ਇਹਨਾਂ ਤੋਂ ਜਿਹੜੀ ਹੈਗੀਆਂ ਅੰਮ੍ਰਿਤਸਰ ਰੂਰਲ ਦੇ ਵਿੱਚ ਜਿਹੜੀ ਹੋਈ ਸੀ ਉੱਥੋਂ ਵੀ ਅਸੀਂ ਮੋਟਰਸਾਈਕਲ ਇਹਨਾਂ ਤੋਂ ਰਿਕਵਰ ਕਰਾਈ ਹੈ ਜੀ